ਪ੍ਰਭਾਤੀ ਮਹੱਲਾ ਪੰਜਵਾਂ ਸੇਤਨਵੰਤ ਸੇ ਸੱਚ ਸਾਹਾ ਹਰ ਕੀ ਦਰਗਾਹ ਨਾਮ ਵਸਾਹਾ ਹਰ ਹਰ ਨਾਮ ਜਪੋ ਮਨ ਮੀਤਾ ਗੁਰ ਪੂਰਾ ਪਾਈਐ ਵਡਭਾਗੀ ਨਿਰਮਲ ਪੂਰਨ ਰੀਤ ਰਹਾਉ ਪਾਇਆ ਲਾਭ ਵਜੀ ਵਧਾਈ ਸੰਤ ਪ੍ਰਸਾਦ ਹਰ ਕੀ ਗੁਣ ਗਾਈ ਸਫਲ ਜਨਮ ਜੀਵਨ ਪਰਵਾਨ ਗੁਰ ਪ੍ਰਸਾਦੀ ਹਰ ਰੰਗ ਮਾਨ ਬਿਨ ਸੇ ਕਾਮ ਕ੍ਰੋਧ ਹੰਕਾਰ ਨਾਨਕ ਗੁਰਮੁਖ ਉਤਰਹਿ ਪਾਰ ਪਰਵਾਤੀ ਮਹੱਲਾ ਪੰਜਵਾ ਗੁਰ ਪੂਰਾ ਪੂਰੀ ਤਾਂ ਕੀ ਕਲਾ ਗੁਰ ਕਾ ਸ਼ਬਦ ਸਦਾ ਸਦ ਅਟੱਲਾ ਗੁਰ ਕੀ ਬਾਣੀ ਜਿਸ ਮਨ ਵਸੈ ਦੁਖ ਦਰਦ ਸਭ ਤਾਂ ਕਾ ਨਸੈ ਹਰ ਰੰਗ ਰਾਤਾ ਮਨ ਰਾਮੁ ਗੁਣ ਗਾਵੇ ਮੁਖ ਤੋਂ ਸਾਧੂ ਧੂਰੀ ਨਾਵੇ ਰਹਾਉ ਗੁਰ ਪ੍ਰਸਾਦੀ ਉਤਰੇ ਪਾਰ ਭਉ ਪਰਮ ਬਿਨਸੇ ਬੇਕਾਰ ਮਨ ਤਨ ਅੰਤਰ ਬਸੇ ਗੁਰ ਚਰਨਾ ਨਿਰਪਹਿ ਸਾਧ ਪਰੇ ਹਰ ਸਰਨਾ ਆਨੰਦ ਸਹਿਜ ਰਸ ਸੁਖ ਖਨੇਰੇ ਦੁਸ਼ਮਣ ਦੁੱਖ ਨਾ ਆਵੇ ਨੇਰੇ ਗੁਰ ਪੂਰੇ ਆਪਣੇ ਕਰ ਰਾਖੇ ਹਰ ਨਾਮ ਜਪਤ ਕਿਲ ਬਖ ਸਭ ਲਾਤੀ ਸੰਤ ਸਾਜਨ ਸਿੱਖ ਭਏ ਸੁਹੇਲੇ ਗੁਰਪੂਰੈ ਪ੍ਰਭ ਸਿਹੁ ਲੈ ਮੇਲੇ ਜਨਮ ਮਰਨ ਦੁਖ ਫਾਹਾ ਕਾਟਿਆ ਕਹੋ ਨਾਨਕ ਗੁਰ ਪੜਦਾ ਢਾਕਿਆ ਪਰਬਤੀ ਮਹੱਲਾ ਪੰਜਵਾਂ ਸਤਗੁਰ ਪੂਰੈ ਨਾਮ ਦਿਆ ਅਨੰਦ ਮੰਗਲ ਕਲਿਆਣ ਸਦਾ ਸੁਖ ਕਾਰਜ ਸਗਲਾ ਰਾਸ ਥੀਆ ਰਹਾਉ ਚਰਨ ਕਮਲ ਗੁਰ ਕੇ ਮਨ ਬੂਠੇ ਦੂਖ ਦਰਦ ਭ੍ਰਮ ਬਿਨ ਸੇ ਝੂਠੇ ਨੇ ਤੇ ਉਠ ਗਾਵੋ ਪ੍ਰਭ ਕੀ ਬਾਣੀ ਆਠ ਪਹਿਰ ਹਰ ਸਿਮਰੋ ਪ੍ਰਾਣੀ ਘਰ ਬਾਹਰ ਪ੍ਰਭ ਸਬਨੀ ਥਾਈ ਸੰਗ ਸਹਾਈ ਜਹ ਹਉ ਜਾਈ ਦੋਇ ਕਰ ਜੋੜ ਕਰੀਂ ਅਰਦਾਸ ਸਦਾ ਜੱਪੇ ਨਾਨਕ ਗੁਣਤਾਸ ਪ੍ਰਭਾਤੀ ਮਹੱਲਾ ਪੰਜਵਾ ਪਾਰ ਬ੍ਰਹਮ ਪ੍ਰਭ ਸੁਗੜ ਸੁਜਾਨ ਗੁਰਪੂਰਾ ਪਾਈਐ ਵਡਭਾਗੀ ਦਰਸ਼ਨ ਕੋ ਜਾਈਐ ਕੁਰਬਾਨ ਰਹਾਉ ਕਿਲ ਵਿਖ ਮੇਟੇ ਸ਼ਬਦ ਸੰਤੋਖ ਨਾਮ ਆਰਾਧਨ ਹੋਆ ਜੋਗ ਸਾਧ ਸੰਗ ਹੋਆ ਪ੍ਰਗਾਸ ਚਰਨ ਕਮਲ ਮਨ ਮਾਹੀ ਨਿਵਾਸ ਜਿਨ ਕੀ ਆ ਤਨ ਲੀਆ ਰਾਖ ਪ੍ਰਭ ਪੂਰਾ ਅਨਾਥ ਕਾ ਨਾਥ ਜਿਸਹਿ ਨਵਾਜੇ ਕਿਰਪਾ ਧਾਰ ਪੂਰਨ ਕਰਮ ਤਾਂ ਕੇ ਆਚਾਰ ਗੁਣ ਗਾਵੇ ਨਿਤ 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 ਨਵੇਂ ਲਖ 84 ਜੋਨ ਨਾ ਭਵੇ ਹੀ ਹਾ ਊਹਾ ਚਰਨ ਪੂਜਾਰੀ ਮੁਖ ਊਜਲ ਸਾਚੇ ਦਰਬਾਰੀ ਜਿਸ ਮਸਤਕ ਗੁਰ ਤਰਿਆ ਹਾਥ ਕੋਟ ਮਦੇ ਕੋ ਵਿਰਲਾ ਦਾਸ ਜਲ ਫਲ ਮਈਲ ਪੀਖੈ ਪਰਪੂਰ ਨਾਨਕ ਉਦਰਸ ਤਿਸ ਜਨ ਕੀ ਧੂਰ ਪ੍ਰਭਾਤੀ ਮਹੱਲਾ ਪੰਜਵਾਂ ਪੁਰਬਾਨ ਜਾਈ ਗੁਰਪੂਰੇ ਆਪਣੇ ਜਿਸ ਪ੍ਰਸਾਦ ਹਰ ਹਰ ਜਪ ਜਪਨੇ ਰਹਾਉ ਅੰਮ੍ਰਿਤ ਬਾਣੀ ਸੁਣ ਤਨ ਹਾਲ ਬਿੰਸ ਗਏ ਵਿਖਿਆ ਜੰਜਾਲ ਸਾਚ ਸ਼ਬਦ ਸਿਓ ਲਾਗੀ ਪ੍ਰੀਤ ਹਰ ਪ੍ਰਭੇ ਆਪਣਾ ਆਇਆ ਚੀਤ ਨਾਮ ਜਪਤ ਹੋਆ ਪ੍ਰਗਾਸ ਗੁਰ ਸ਼ਬਦੇ ਕੀ ਨਾ ਰਿਦੈ ਨਿਵਾਸ ਗੁਰ ਸਮਰੱਥ ਸਦਾ ਦਇਾਲ ਹਰ ਜਪ ਜਪ ਨਾਨਕ ਭੈ ਨਿਹਾਲ ਪ੍ਰਭਾਤੀ ਮਹੱਲਾ ਪੰਜਵਾਂ ਗੁਰ ਗੁਰ ਕਰਤ ਸਦਾ ਸੁਖ ਪਾਇਆ ਦੀਨ ਦਿਆਲ ਭਈ ਕਿਰਪਾਲਾ ਆਪਣਾ ਨਾਮ ਆਪ ਜਪਾਇਆ ਰਹਾਉ ਸੰਤ ਸੰਗਤ ਮਿਲ ਭਇਆ ਪ੍ਰਗਾਸ ਹਰ ਹਰ ਜਪਤ ਪੂਰਨ ਭਈ ਆਸ ਸਰਬ ਕਲਿਆਣ ਸੂਖ ਮਨ ਬੂਠੇ ਹਰ ਗੁਣ ਗਾਏ ਗੁਰ ਨਾਨਕ ਟੂਠੇ ਪ੍ਰਭਾਤੀ ਮਹੱਲਾ ਪੰਜਵਾਂ ਘਰ ਦੂਜਾ ਬਿਪਾਸ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਆਵਰ ਨਾ ਦੂਜਾ ਠਾਉ ਨਾ ਹੀ ਬਿਨ ਹਰਨਾਉ ਸਰਬ ਸਿੱਧ ਕਲਿਆਣ ਪੂਰਨ ਹੋਏ ਸਗਲ ਕਾਮ ਹਰ ਕੋ ਨਾਮ ਜਪੀਐ ਨੀਤਾ ਕਾਮ ਕ੍ਰੋਧ ਹੰਕਾਰ ਬਿਨਸੈ ਲੱਗੈ ਇਕੈ ਪ੍ਰੀਤ ਰਹਾਉ ਨਾਮ ਲਾਗੈ ਦੂਖ ਭਾਗੈ ਸਰਨ ਪਾਲਨ ਜੋਗ ਸਤਗੁਰ ਭੇਟੈ ਜਮਨਾ ਤੇਟੈ ਜਿਸ ਧਰੋ ਹੋਵੇ ਸੰਜੋਗ ਰੈਣ ਦਿਨ ਸਤਿਆਏ ਹਰ ਹਰ ਤਜੋ ਮਨ ਕੇ ਭਰਮ ਸਾਧ ਸੰਗਤ ਹਰ ਮਿਲੈ ਜਿਸਹਿ ਪੂਰਨ ਕਰਮ ਜਨਮ ਜਨਮ ਵਿਖਾਦ ਬਿਨਸੀ ਰਾਖਨੀ ਨੇ ਆਪ ਮਾਤ ਪਿਤਾ ਮੀਤ ਭਾਈ ਜਨ ਨਾਨਕ ਹਰ ਹਰ ਜਾਪ ਪ੍ਰਭਾਤੀ ਮਹੱਲਾ ਪੰਜਵਾ ਬੇਪਹਾਸ ਪੜਤਾਲ ਇਕ ਓੰਕਾਰ ਸਤਗੁਰ ਪ੍ਰਸਾਦ ਰਾਮ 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 ਜਾਪ ਕਲ ਕਲੇਸ਼ ਲੋਭ ਮੋਹ ਬਿਨ ਸਜਾਏ ਅੰਤ ਆਪ ਰਹਾਉ ਆਪ ਤਿਆਗ ਸੰਤ ਚਰਨ ਲਾਗ ਮਨ ਪਵਿੱਤ ਜਾਹੇ ਪਾਪ ਨਾਨਕ ਬਾਰਕ ਕਛੂ ਨਾ ਜਾਣੈ ਰੱਖਣ ਕੋ ਪ੍ਰਭ ਮਾਈ ਬਾਪ ਪ੍ਰਭਾਤੀ ਮਹੱਲਾ ਪੰਜਵਾਂ ਚਰਨ ਕਮਲ ਸਰਨ ਟੇਕ ਊਚ ਮੂਚ ਬੇਅੰਤ ਠਾਕੁਰ ਸਰਬ ਉਪਰ ਤੁਹੀ ਏਕ ਰਹਾਉ ਪ੍ਰਾਨ ਆਧਾਰ ਦੁਖ ਬਿਦਾਰ ਦੇਨ ਹਾਰ ਬੁੱਧ ਬਿਬੇਕ ਨਮਸਕਾਰ ਰਖਣ ਹਾਰ ਮਨ ਅਰਾਦ ਪ੍ਰਭੂ ਮੇਕ ਸੰਤ ਰੇਨ ਕਰੂ ਮੱਜਨ ਨਾਨਕ ਪਾਵੈ ਸੁਖ ਅਨੇਕ ਪ੍ਰਭਾਤੀ ਅਸ਼ਟਪਦੀਆਂ ਮਹੱਲਾ ਪਹਿਲਾ ਵਿਪਾਸ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਤੁਪਦਾ ਬਉਰੀ ਮਨ ਬੋਹਰਾਇਆ ਝੂਠੇ ਲਾਲਚ ਜਨਮ ਗਵਾਇਆ ਲਪਟ ਰਹੀ ਫੁਨ ਬੰਦ ਨਾ ਪਾਇਆ ਸਤਗੁਰ ਰਾਖੇ ਨਾਮ ਦਿੜਾਇਆ ਨਾ ਮਨ ਮਰੇ ਨਾ ਮਾਇਆ ਮਰੇ ਜਿਨ ਕਿਛ ਕੀਆ ਸੋਈ ਜਾਣੈ ਸ਼ਬਦ ਵਿਚਾਰ ਭਉ ਸਾਗਿਰ ਤਰੈ ਰਹਾਉ ਮਾਇਆ ਸੰਚ ਰਾਜੇ ਅਹੰਕਾਰੀ ਮਾਇਆ ਸਾਥ ਨਾ ਚੱਲੇ ਪਿਆਰੀ ਮਾਇਆ ਮਮਤਾ ਹੈ ਬਹੁ ਰੰਗੀ ਬਿਨ ਨਾਮੈ ਕੋ ਸਾਥ ਨਾ ਸੰਗੀ ਜਿਉ ਮਨ ਦੇਖਹਿ ਪਰਮਨ ਤੈਸਾ ਜੈਸੀ ਮਨਸਾ ਤੈਸੀ ਦਸ਼ਾ ਜੈਸਾ ਕਰਮ ਤੈਸੀ ਲਿਵਲਾਵੇ ਸਤਗੁਰੂ ਪੂਛ ਸਹਜ ਘਰ ਪਾਵੇ ਰਾਗ ਨਾਦ ਮਨ ਦੂਜੈ ਪਾਏ ਅੰਤਰ ਕਪਟ ਮਹਾ ਦੁਖ ਪਾਏ ਸਤਗੁਰ ਭੇਟੈ ਸੋ ਜੀ ਪਾਏ ਸਚੈ ਨਾਮ ਰਹਿ ਲਿਵ ਲਾਈ ਸਚੈ ਸ਼ਬਦ ਸੱਚ ਕਮਾਵੇ ਸੱਚੀ ਬਾਣੀ ਹਰ ਗੁਣ ਗਾਵੇ ਨਿਜ ਘਰ ਵਾਸ ਅਮਰ ਪਦ ਪਾਵੇ ਤਾਂਦਰ ਸਾਚੈ ਸੋਭਾ ਪਾਵੇ ਗੁਰ ਸੇਵਾ ਬਿਨ ਭਗਤ ਨਾ ਹੋਈ ਅਨੇਕ ਯਤਨ ਕਰੈ ਜੇ ਕੋਈ ਹਉਮੈ ਮੇਰਾ ਸ਼ਬਦੇ ਖੋਈ ਨਿਰਮਲ ਨਾਮ ਵਸੈ ਮਨ ਸੋਈ ਇਸ ਜਗ ਮਹਿ ਸ਼ਬਦ ਕਰਨੀ ਹੈ ਸਾਰ ਬਿਨ ਸ਼ਬਦੈ ਹੋਰ ਮੋਹ গোਬਾਰ ਸ਼ਬਦੇ ਨਾਮ ਰਖੈ ਉਰ ਤਾਰ ਸ਼ਬਦੇ ਗਤਿ ਮਤਮੋਖ ਦੁਆਰ ਔਰ ਨਹੀਂ ਕਰ ਦੇਖਣ ਹਾਰੂ ਸਾਚਾ ਆਪ ਅਨੂਪੇ અપਾਰੂ ਰਾਮ ਨਾਮੇ ਊਤਮ ਗਤ ਹੋਈ ਨਾਨਕ ਖੋਜ ਲਹਿ ਜਨ ਕੋਈ ਪ੍ਰਭਾਤੀ ਮਹਲਾ ਪਹਿਲਾ ਮਾਇਆ 모ਹ ਸਗਲ ਜਗ ਛਾਇਆ ਕਾਮਣ ਦੇਖ ਕਾਮ ਨੁਭਾਇਆ ਸੁਤ ਕੰਚਨ ਸਿंहो ਹੇਤ ਵਿਧਾਇਆ ਸਭ ਕਿਸ ਆਪਣਾ ਇਕ ਰਾਮ ਉਪਰਾਇਆ ਐਸਾ ਜਾਪ ਜਪੋ ਜਪਮਾਲੀ ਦੁਖ ਸੁਖ ਪਰ ਹਰ ਭਗਤ ਨਿਰਾਲੀ ਰਹਾਉ ਗੁਣ ਨਿਧਾਨ ਤੇਰਾ ਅੰਤ ਨਾ ਪਾਇਆ ਸਾਚ ਸ਼ਬਦ ਤੁਝ ਮਾਹੀ ਸਮਾਇਆ ਆਵਾ ਗੌਣ ਤੁਧ ਆਪ ਰਚਾਇਆ ਸੇਹੀ ਭਗਤ ਜਿਨ ਸੱਚ ਚੇਤ ਲਾਇਆ ਗਿਆਨ ਧਿਆਨ ਨਰਹਰ ਨਿਰਬਾਣੀ ਬਿਨ ਸਤਗੁਰੂ ਭੇਟੇ ਕੋਇ ਨਾ ਜਾਣੀ ਸਗਲ ਸਰੂਪਰ ਜੋਤਿ ਸੁਮਾਣੀ ਆਨੰਦ ਰੂਪ ਬਿਟੋ ਕੁਰਬਾਨੀ ਭਾਵੋ ਭਗਤ ਗੁਰਮਤੀ ਪਾਏ ਹਉ ਮੈਂ ਵਿੱਚੋਂ ਸ਼ਬਦ ਜਲਾਏ ਧਾਵਤ ਰਾਖੈ ਠਾਕ ਰਹਾਈ ਸੱਚਾ ਨਾਮ ਮਨ ਵਸਾਏ ਵਿਸੰਬਨੋਦ ਰਹੇ ਪਰਮਾਦੀ ਗੁਰਮਤਿ ਮਾਨਿਆ ਏਕ ਲਿਵ ਲਾਗੀ ਦੇਖਨ ਵਾਰਿਆ ਜਲ ਮਹਿ ਆਗੀ ਸੋ ਬੁਝਾ ਹੋਇ ਵਡਭਾਗੀ ਸਤਗੁਰ ਸੇਵੇ ਪਰਮ ਚਕਾਈ ਅਨ ਦਿਨ ਜਾਗੈ ਸਚ ਲਿਵ ਲਾਈ ਏਕੋ ਜਾਣੈ ਅਵਰ ਨਾ ਕੋਇ ਸੁਖ ਦਾਤਾ ਸੇਵੇ ਨਿਰਮਲ ਹੋਇ ਸੇਵਾ ਸੁਰਤ ਸ਼ਬਦ ਵਿਚਾਰ ਜਪ ਤਪ ਸੰਜਮ ਹਉਮੈ ਮਾਰ ਜੀਵਨ ਮੁਕਤ ਜਾਂ ਸ਼ਬਦ ਸੁਣਾਏ ਸੱਚੀ ਰਹਤ ਸੱਚਾ ਸੁਖ ਪਾਏ ਸੁਖ ਦਾਤਾ ਦੁਖ ਮੇਟਣ ਹਾਰਾ ਅਵਰ ਨ ਸੂਜਸ ਬੀਜੀ ਕਾਰਾ ਤਨ ਮਨ ਧਨ ਹਰਿਆ ਗੈ ਰੱਖਿਆ ਨਾਨਕ ਕਹਿ ਮਹਾਰਸ ਚਾਖਿਆ ਪ੍ਰਭ